ABP Sanjha ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਦੀਪਤੀ ਸ਼ਰਮਾ। ਇਸ ਵੇਲੇ ਅਸੀਂ ਹਰਿਆਣਾ ਦੀ kurukshetra 'ਚ ਮੌਜੂਦ ਹਾਂ, ਜਿੱਥੇ ਆਮ ਆਦਮੀ ਪਾਰਟੀ ਦੇ ਵੱਲੋਂ ਚੋਣ ਪ੍ਰਚਾਰ ਦਾ ਆਗਾਜ਼ ਕਰ ਦਿੱਤਾ ਗਿਆ ਹੈ। ਦਿੱਲੀ ਦੇ ਮੁੱਖ ਮੰਤਰੀ ਅਤੇ ਆਮ ਆਦਮੀ ਪਾਰਟੀ ਦੇ ਆਪ ਸੁਪਰੀਮੋ Arvind Kejriwal, ਉਹਨਾਂ ਦੇ ਵੱਲੋਂ ਚੋਣ ਪ੍ਰਚਾਰ ਮੁਹਿੰਮ ਦੀ ਸ਼ੁਰੂਆਤ ਕਰ ਦਿੱਤੀ ਗਈ ਹੈ। ਸਲੋਗਨ ਖਾਸ ਦਿੱਤਾ ਗਿਆ ਹੈ। ਤਸਵੀਰਾਂ ਮੈਂ ਮੇਰੇ ਕੈਮਰਾ ਪਰਸਨ ਨੂੰ ਕਹੂੰਗੀ ਕਿ ਦਿਖਾਣ ਕਿ ਇੱਕ ਵੱਡਾ ਜਮਾਵੜਾ ਜਿਹੜਾ ਤੁਸੀਂ ਇਸ ਵੇਲੇ ਵੇਖ ਰਹੇ ਹੋ, ਇਹ ਆਮ ਆਦਮੀ ਪਾਰਟੀ ਦੇ ਸਮਰਥਕਾਂ ਦਾ ਹੈ। ਹਾਲਾਂਕਿ ਕੁੱਲ ਮਿਲਾ ਕੇ ਗੱਲ ਕਰੀਏ ਤਾਂ ਗੱਠਜੋੜ ਪੂਰੇ ਦੇਸ਼ ਅੰਦਰ ਕੀਤਾ ਜਾ ਰਿਹਾ ਹੈ ਮੋਦੀ ਸਰਕਾਰ ਦੇ ਖਿਲਾਫ। ਇੰਡੀਆ ਅਲਾਇੰਸ, ਹਾਲਾਂਕਿ ਉਹਨੂੰ ਸਮਰਥਨ ਮਿਲਦਾ ਹੋਇਆ ਵੀ ਨਜ਼ਰ ਆ ਰਿਹਾ ਹੈ। ਹਰੇਕ ਸੂਬੇ ਦਾ ਨਹੀਂ, ਲੇਕਿਨ ਹਰਿਆਣਾ ਦੇ ਵਿੱਚ ਸੀਟ ਸ਼ੇਅਰਿੰਗ ਹੋਈ ਆਮ ਆਦਮੀ ਪਾਰਟੀ ਤੇ ਕਾਂਗਰਸ ਦਰਮਿਆਨ। 10 ਟੋਟਲ ਲੋਕ ਸਭਾ ਦੀਆਂ ਸੀਟਾਂ ਨੇ ਹਰਿਆਣਾ ਦੇ ਵਿੱਚ, ਇੱਕ ਸੀਟ kurukshetra ਵੀ ਉਹਨਾਂ ਦੇ ਵਿੱਚੋਂ ਇੱਕ ਹੈ ਔਰ ਇਸ ਸੀਟ ਦੇ ਉੱਤੋਂ ਆਮ ਆਦਮੀ ਪਾਰਟੀ ਨੇ ਆਪਣਾ ਉਮੀਦਵਾਰ ਉਤਾਰਿਆ। ਸੁਸ਼ੀਲ ਗੁਪਤਾ ਉਹਨਾਂ ਦਾ ਨਾਮ ਹੈ। ਉਹ ਸਾਬਕਾ ਰਾਜ ਸਭਾ ਮੈਂਬਰ ਰਹਿ ਚੁੱਕੇ ਨੇ, ਸੰਸਦ ਰਹਿ ਚੁੱਕੇ ਨੇ ਔਰ ਪਾਰਟੀ ਪ੍ਰਦੇਸ਼ ਦੇ ਜਿਹੜੇ ਨੇ ਉਹ ਪ੍ਰਧਾਨ ਨੇ। ਉਹਨਾਂ ਦੇ ਉੱਤੇ ਦਾਅ ਖੇਡਿਆ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ ਔਰ ਇੱਕ ਵੱਡਾ ਜਮਾਵੜਾ ਤੁਸੀਂ ਇਸ ਵੇਲੇ ਵੇਖ ਰਹੇ ਹੋ kurukshetra ਦੇ ਵਿੱਚ। kurukshetra ਇਹ ਉਹ ਧਰਤੀ ਹੈ ਜਿੱਥੇ ਮਹਾਭਾਰਤ ਦਾ ਯੁੱਧ ਹੋਇਆ ਸੀ ਔਰ ਇੱਥੋਂ ਹੀ ਆਗਾਜ਼ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਹੈ। ਕੁੱਲ ਮਿਲਾ ਕੇ ਗੱਲ ਕਰੀਏ ਤਾਂ ਦੇਸ਼ ਅੰਦਰ ਜੋ ਇਸ ਵੇਲੇ ਮਾਹੌਲ ਬਣ ਰਿਹਾ ਹੈ, ਉਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਇੰਡੀਆ ਅਲਾਇੰਸ ਜਿਹੜਾ ਹੈ ਉਹ ਸਾਹਮਣੇ ਆਇਆ ਹੈ। ਵੱਖ-ਵੱਖ ਸਟੇਟਸ ਦੇ ਵਿੱਚ ਗੱਠਜੋੜ ਹੋ ਰਿਹਾ। Punjab ਦੇ ਵਿੱਚ ਤਸਵੀਰ ਜੇਕਰ ਅਸੀਂ ਸਾਫ਼ ਕਰੀਏ ਤਾਂ Punjab ਦੇ ਵਿੱਚ ਕਾਂਗਰਸ ਔਰ ਆਮ ਆਦਮੀ ਪਾਰਟੀ ਦਾ ਅਲਾਇੰਸ ਨਹੀਂ ਹੈ, ਲੇਕਿਨ ਹਰਿਆਣਾ ਦੇ ਵਿੱਚ ਕੀਤਾ ਗਿਆ ਹੈ। ਹੁਣ ਖਾਸ ਗੱਲ ਇੱਥੇ ਇਸ ਚੋਣ ਪ੍ਰਚਾਰ ਦੀ ਤੁਹਾਨੂੰ ਦੱਸ ਦਈਏ ਤਾਂ Punjab ਦੇ ਮੁੱਖ ਮੰਤਰੀ Bhagwant Mann ਵੀ ਪਹੁੰਚੇ ਨੇ। ਕੁਝ ਖਾਸ ਫੈਕਟਰ ਜਿਹੜੇ ਨੇ ਉਹ ਹਮੇਸ਼ਾ ਕੰਮ ਕਰਦੇ ਨੇ ਚੋਣਾਂ ਦੇ ਵਿੱਚ। ਜੇਕਰ ਅਸੀਂ ਖਾਸ ਵੱਡੀਆਂ ਗੱਲਾਂ ਦੀ ਗੱਲ ਕਰੀਏ ਤਾਂ Punjab ਦੇ ਮੁੱਖ ਮੰਤਰੀ Bhagwant Mann, ਉਹਨਾਂ ਦਾ ਵਿਆਹ ਐਕਚੁਅਲੀ ਜਿਹੜਾ ਹੈ ਉਹ ਹਰਿਆਣਾ ਦੇ kurukshetra ਦੇ ਪਿਹੋਵਾ ਦੇ ਵਿੱਚ ਹੋਇਆ ਹੈ। ਉਹਨਾਂ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ, ਉਹ kurukshetra ਦੇ ਪਿਹੋਵਾ ਤੋਂ ਸੰਬੰਧਿਤ ਨੇ ਔਰ ਅਕਸਰ ਹੀ Punjab ਦੇ ਮੁੱਖ ਮੰਤਰੀ ਜਿਹੜੇ ਨੇ Bhagwant Mann, ਉਹ ਹਰਿਆਣਾ ਆਉਂਦੇ ਨੇ, kurukshetra ਆਉਂਦੇ ਨੇ। ਸੋ ਆਮ ਆਦਮੀ ਪਾਰਟੀ ਦੇ ਜੋ ਲੀਡਰ ਨੇ ਉਹ ਉਮੀਦ ਰੱਖ ਰਹੇ ਨੇ ਕਿ ਕਿਤੇ ਨਾ ਕਿਤੇ ਇਸ ਦਾ ਫਾਇਦਾ ਚੋਣਾਂ ਦੇ ਵਿੱਚ ਹੋਏਗਾ। ਖੁਦ Bhagwant Mann ਜੇਕਰ ਅਸੀਂ ਗੱਲ ਕਰੀਏ ਤਾਂ ਇਸ ਤੋਂ ਵੀ ਕਈ ਵਾਰ ਪਹਿਲਾਂ ਆ ਚੁੱਕੇ ਨੇ, ਉਹ ਅਕਸਰ ਹਰਿਆਣਾ ਆਉਂਦੇ ਨੇ। ਜੇਕਰ ਅਸੀਂ Arvind Kejriwal ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਹਰਿਆਣਾ ਦੇ ਨਾਲ ਖਾਸ ਨਾਤਾ ਹੈ, kurukshetra ਦੇ ਨਾਲ ਉਹਨਾਂ ਦਾ ਖਾਸ ਨਾਤਾ ਹੈ ਔਰ ਇਸੇ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ kurukshetra ਦਾ ਚੁਣਾਵ ਕੀਤਾ ਗਿਆ ਔਰ ਚੋਣ ਪ੍ਰਚਾਰ ਦਾ ਆਗਾਜ਼ ਹਰਿਆਣਾ ਦੇ ਵਿੱਚ ਆਮ ਆਦਮੀ ਪਾਰਟੀ ਨੇ ਕਰ ਦਿੱਤਾ। ਇੱਕ ਵੱਡਾ ਇਕੱਠ ਇਸ ਵੇਲੇ ਤੁਸੀਂ kurukshetra ਦੀ ਧਰਤੀ ਤੇ ਦੇਖ ਰਹੇ ਹੋ। ਸੀਟ ਸ਼ੇਅਰਿੰਗ ਹੋਈ ਹੈ ਹਰਿਆਣਾ ਦੇ ਵਿੱਚ। kurukshetra ਜੋ ਸੀਟ ਹੈ ਉਹ ਆਮ ਆਦਮੀ ਪਾਰਟੀ ਨੇ ਖੁਦ ਚੁਣਾਵ ਉਸ ਦਾ ਕੀਤਾ ਹੈ, ਉਹਨਾਂ ਦੇ ਹਿੱਸੇ ਆਈ ਹੈ ਔਰ ਉਮੀਦਵਾਰ ਉਹਨਾਂ ਨੇ ਸੁਸ਼ੀਲ ਗੁਪਤਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਹੈ।